ਅਠਾਰਾਂ ਸਾਲ ਤੋਂ ਸਾਨੂੰ ਬਹੁਤ ਉਮੀਦ ਸੀਗੀ, ਪਰ ਜੋ ਫੈਸਲਾ ਸੁਣਾਇਆ ਜੱਜ ਸਾਹਿਬ ਨੇ ਉਹ ਵਧੀਆ ਸੁਣਾਇਆ। ਅਸੀਂ ਸੈਟਿਸਫਾਈ ਹਾਂ। ਤੋਂ
ਕਿੰਨੀ ਕੁ ਸਜ਼ਾ ਹੋਈ ਹੈ ਇਹਦੇ ਵਿੱਚ?
ਇਹ ਪੰਜ ਪੰਜ ਸਾਲ ਦੀ ਹੋਈ ਹੈ ਚਾਰਾਂ ਨੂੰ, ਅ, ਰਮਨ ਕੁਮਾਰ ਨੂੰ ਤਿੰਨ ਸਾਲ ਇੱਕ ਵਾਪਸ ਲੈਣ ਨੂੰ ਵੀ ਕਿਹਾ ਸੀਗਾ, ਅ, ਬੰਦੇ ਵੀ ਪਾਏ ਸੀ, ਪਰ ਮੈਂ ਦਬਣਾ ਨਹੀਂ ਸੀਗਾ।
ਇਹ ਰਹਿਣ
ਹਾਂ, ਮੇਰਾ ਇਹ ਮਾਈਂਡ ਹੀ ਬਣਿਆ ਹੋਇਆ ਸੀ ਵੀ ਮੈਂ ਦਬਣਾ ਨਹੀਂ ਗਾ।
ਮੈਨੂੰ ਲੱਗਦਾ ਬਹੁਤ ਸਜ਼ਾ ਹੈ।
ਬਹੁਤ ਆ ਸਜ਼ਾ, ਹੂੰ, ਸਜ਼ਾ ਤਾਂ ਹੁਣ ਮੰਨੇ ਦੀ ਹੁੰਦੀ ਹੈ।
ਕੀ ਸੀਗਾ?
ਬੈਕਗ੍ਰਾਉਂਡ ਦੋ ਹਜ਼ਾਰ ਸੱਤ ਤੋਂ ਅ, ਮਸਲਾ ਸਾਹਮਣੇ ਆਇਆ ਸੀਗਾ। ਇੱਕ ਲੜਕੀ ਸੀਗੀ ਮਨਪ੍ਰੀਤ ਕੌਰ ਤੇ ਮਨਜੀਤ ਕੌਰ, ਇਹਨਾਂ ਨੇ ਇੱਕ ਕੰਪਲੇਂਟ ਕੀਤੀ ਸੀਗੀ ਸਿਟੀ ਵਨ ਥਾਣੇ 'ਚ। ਉਦੋਂ ਰਮਨ ਕੁਮਾਰ ਐਸਐਚਓ ਸੀਗਾ ਉੱਥੇ। ਇਹਨਾਂ ਨੇ ਫਿਰ ਇੱਕ ਉਹਦਾ ਬਣਾ ਕੇ ਹੋਊਗਾ ਵੱਡੇ ਵੱਡੇ ਬੰਦੇ, ਡਾਕਟਰ, ਦੂਜੇ ਬਿਜ਼ਨਸਮੈਨ ਬੰਦੇ, ਅ, ਇੱਕ ਦੋ ਅ, ਕਬੱਡੀ ਖਿਡਾਰੀ ਵੀ ਸੀਗੇ ਤੇ ਸੁਨਿਆਰੇ ਵੀ ਸੀਗੇ। ਉਹਨਾਂ ਤੋਂ ਫਿਰ ਇਹਨਾਂ ਨੇ ਪੈਸੇ ਲੈਣੇ ਸਟਾਰਟ ਕਰਤੇ ਸੀ। ਪੈਸੇ ਲੈ ਲੈਂਦੇ ਸੀ, ਜਿਹੜਾ ਕੋਈ ਮਾੜਾ ਜਿਹਾ ਅੜਦਾ ਸੀਗਾ ਉਹ ਤੇ ਪਰਚਾ ਦਰਜ ਹੋ ਜਾਂਦਾ ਸੀ ਮੇਰੇ ਵਾਂਗੂ। ਫਿਰ ਉਸ ਤੋਂ ਬਾਅਦ ਇਹਨਾਂ ਨੇ ਰਮਨ ਕੁਮਾਰ ਨੂੰ ਐਸਐਚਓ ਨੂੰ ਬਦਲ ਕੇ ਅਮਰਜੀਤ ਲਾ ਦਿੱਤਾ ਸੀ। ਅਮਰਜੀਤ ਦਾ ਮੈਨੂੰ ਫੋਨ ਆਉਂਦਾ ਇੱਕ ਤਰੀਕ ਨੂੰ, ਉਹਨੇ ਮੈਥੋਂ ਪੰਜਾਹ ਹਜ਼ਾਰ ਦੀ ਡਿਮਾਂਡ ਕੀਤੀ। ਮੈਂ ਉਹਨੂੰ ਕਿਹਾ ਸੀ ਵੀ ਮੈਂ ਇਸ ਕੰਮ 'ਚ ਹੈ ਨਹੀਂ। ਫਿਰ ਇਹਨਾਂ ਨੇ ਕਦੋਂ ਇਹਨਾਂ ਨੂੰ ਪਤਾ ਲੱਗ ਗਿਆ ਵੀ ਰਿਕਾਰਡਿੰਗ ਹੋ ਗਈ ਆ, ਫਿਰ ਇਹਨਾਂ ਨੇ ਮੇਰੇ ਤੇ ਬਾਘੇ ਪੁਰਾਣੇ ਪਰਚਾ ਦਰਜ ਦਿੱਤਾ ਸੀ ਸਾਡੇ ਛੇ ਜਣਿਆਂ ਤੇ। ਇੱਕੋ ਰਿਕਾਰਡਿੰਗ ਤੇ ਤਾਂ ਹੀ ਚੱਲਿਆ, ਪੈਰਵਾਈ ਫਿਰ ਮੈਂ ਕਰਦਾ ਰਿਹਾ। ਹਾਂਜੀ, ਫਿਰ ਮੈਂ ਵੱਡੇ ਅਫਸਰਾਂ ਨੂੰ ਮਿਲਿਆ, ਏਡੀਜੀਪੀ ਨਾਲ ਆਰਡਰ ਨੂੰ ਮਿਲਿਆ, ਚੰਦਰ ਸ਼ੇਖਰ ਨੂੰ। ਫਿਰ ਉਹਨੇ ਡੀਆਈਜੀ ਦੀ ਪੀ ਸੁਰਚੰਦਰ ਰਾਏ ਦੀ ਲਾਈ ਇਨਕੁਆਰੀ। ਉੱਥੋਂ ਫਿਰ ਡੀਐਸਪੀ ਭੁਪਿੰਦਰ ਸਿੰਘ, ਐਲ ਕੇ ਜਾਦਵ, ਐਸਐਸਪੀ ਫਰੀਦਕੋਟ, ਇਹਨਾਂ ਨੇ ਫਿਰ ਸਾਰਿਆਂ ਨੇ ਇਨਕੁਆਰੀ ਕਦੋਂ ਕੀਤੀ, ਫਿਰ ਉੱਪਰਲੇ ਅਫਸਰਾਂ ਨੂੰ ਦੱਸਿਆ ਵੀ ਇਹਦੇ ਵਿੱਚ ਬਹੁਤ ਵੱਡਾ ਘਪਲਾ ਹੋਇਆ ਵਾ। ਸਜ਼ਾ ਘੱਟ ਤਾਂ ਨਹੀਂ ਕਹਿ ਸਕਦੇ, ਕਿਹੜੇ ਅਹ, ਜਦੋਂ ਕੋਈ ਕ੍ਰਾਈਮ ਕਰਦਾ ਇਹਦੇ ਵਿੱਚ ਲੈਣ ਇੰਨੀ ਕੁ ਸਜ਼ਾ ਹੋਣੀ ਸੀ ਇਹਦੇ 'ਚ, ਕਿਉਂ ਹੋਰ ਇੱਕ ਪੈਸੇ ਦਾ ਲੈਣ ਦੇਣ ਸੀਗਾ, ਕਰਪਸ਼ਨ ਸੀ, ਉਹ 'ਚ ਸਜ਼ਾ ਇੰਨੀ ਕੁ ਹੋਣੀ ਸੀਗੀ।
ਕਰਪਸ਼ਨ ਦੀ।